ਪੈਟਰੋਲ ਪਾਇਓ ਜੀ 150 ਦਾ।
ਤੁਸੀਂ 200 ਦਾ ਪਵਾਓ ਨਾ ਜੀ।
ਕੀ ਗੱਲ, 200 ਦਾ ਕਿਵੇਂ? ਹੈ ਹੀ ਨਹੀਂ ਕੋਲੇ।
ਵਿੱਚ ਇਨਾਮ ਹੈ ਜੀ।
ਅੱਛਾ।
ਜਿੰਨਾ ਤੁਸੀਂ 200 ਦਾ ਤੇਲ ਪਵਾਇਆ, ਤੁਹਾਨੂੰ ਤੇਲ ਆ ਜਾਊਗਾ।
ਠੀਕ ਹੈ।
ਇੱਕ ਆਪਣੇ QR code ਲੱਗਿਆ ਪੰਪ ਤੇ, ਉਹਦੇ ਵਿੱਚ ਇਨਾਮ ਹੈਗੇ ਜੀ।
ਬਾਈ ਜੀ, ਇਹ ਭਾਰਤ ਪੈਟਰੋਲੀਅਮ ਦਾ ਆਪਣੇ ਪਿੰਡ ਚੋਰਮਾਰ ਚ ਅਜੈਬ ਪੈਟਰੋ ਨਾਮ ਤੇ ਪੰਪ ਹੈ।
ਠੀਕ ਹੈ ਜੀ।
ਤੇ ਆਪਣੀ ਕੰਪਨੀ ਨੇ ਇੱਕ ਸਕੀਮ ਲਾਂਚ ਕੀਤੀ ਹੈ ਵੀ ਤੁਸੀਂ ਟੂ ਵੀਲਰ ਚ 200 ਰੁਪਏ ਦਾ ਘੱਟੋ ਘੱਟ ਤੇ ਫੋਰ ਵੀਲਰ ਚ 1000 ਰੁਪਏ ਦਾ ਇਹ ਤੇਲ ਪਵਾਉਣੇ ਹੋ ਤਾਂ ਤੁਸੀਂ ਇਸ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ।
ਠੀਕ ਹੈ ਜੀ। ਵੀ ਉੱਤੇ ਕੂਪਨ ਮਿਲ ਜਾਣਗੇ ਆਪਾਂ ਨੂੰ?
ਹਾਂ, ਕੂਪਨ ਮਿਲ ਜਾਣਗੇ। 2-200 ਰੁਪਏ ਦਾ ਤੁਸੀਂ ਜਿੰਨੀ ਵਾਰ ਤੇਲ ਪਵਾਓਗੇ, ਉਹ ਤੁਹਾਡੇ ਪੁਆਇੰਟ ਉਸ ਵਿੱਚ ਐਡ ਹੋਈ ਜਾਣਗੇ।
ਤੇ ਕੂਪਨ ਦਾ ਕੋਈ ਐਕਸਟਰਾ ਤਾਂ ਨਹੀਂ ਖਰਚਾ ਕੋਈ?
ਨਹੀਂ, ਇਸ ਐਕਸਟਰਾ ਕੋਈ ਖਰਚਾ ਨਹੀਂ।
ਜਿਹੜਾ ਆਪਾਂ ਤੇਲ ਪਵਾਉਣਾ ਉਹਦੇ ਵਿੱਚ ਹੀ ਐਡ?
ਹਾਂ, ਜਿਹੜਾ ਤੁਸੀਂ ਤੇਲ ਪਵਾਓਗੇ ਉਸੇ ਦੇ ਵਿੱਚ ਹੀ।
ਠੀਕ ਹੈ।
ਠੀਕ ਹੈ ਜੀ। ਤੇ ਇਸ 'ਚ ਪਹਿਲਾ ਇਨਾਮ ਹੈ ਥਾਰ, ਫਿਰ ਉਸ ਤੋਂ ਬਾਅਦ ਮਰੂਤੀ ਸੁਜ਼ੂਕੀ ਦੀਆਂ ਚਾਰ ਗੱਡੀਆਂ, ਉਸ ਤੋਂ ਬਾਅਦ ਮੋਟਰਸਾਈਕਲ ਤੇ ਹੋਰ ਬਥੇਰੇ ਸਮਾਰਟਫੋਨ, ਬੈਕਪੈਕ ਤੇ ਇਲੈਕਟ੍ਰੋਨਿਕ ਦੀਆਂ ਬਹੁਤ ਚੀਜ਼ਾਂ ਨੇ।
ਠੀਕ ਹੈ ਜੀ।
ਤੇਲ ਪਵਾ ਕੇ ਟੋਕਨ ਲੈ ਸਕਦੇ ਹੋ।
ਠੀਕ ਹੈ, ਟੋਕਨ ਜੁੜ ਜਾਣਗੇ ਆਪਣੇ।
ਟੋਕਨ ਹੈ ਆਨਲਾਈਨ ਤੁਸੀਂ ਤੇਲ ਪਵਾਉਣਾ ਹੈ, ਉਸ ਤੋਂ ਬਾਅਦ ਇਹ QR code ਨੂੰ ਸਕੈਨ ਕਰਨਾ ਹੈ।
ਠੀਕ ਹੈ।
ਸਕੈਨ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਲਿੰਕ ਆ ਜਾਊਗਾ, ਉਸ ਵਿੱਚ ਆਪਣਾ ਨਾਮ ਫਿਲ ਕਰਨਾ ਹੈ ਤੇ ਇੱਕ ਜੋ ਤੁਹਾਨੂੰ ਸਲਿੱਪ ਕੱਢ ਕੇ ਦੇਣਗੇ ਇੱਥੋਂ ਬਾਈ ਜੀ ਪੰਪ ਤੋਂ, ਉਹ ਵਿੱਚ ਐਡ ਕਰਨੀ ਹੈ ਤੇ ਉਸ ਤੋਂ ਬਾਅਦ ਤੁਹਾਡਾ ਇਸ 'ਚ ਪਾਰਟਿਸਿਪੇਟ ਹੋ ਜੂ।
ਠੀਕ ਹੈ।
ਤੇ ਇੱਕ ਬਾਈ ਜੀ ਇਸ ਵਿੱਚ ਇਸ ਤਰ੍ਹਾਂ ਹੈ ਵੀ ਆਏ ਹਫਤੇ ਤਕਰੀਬਨ ਦੋ ਕੈਂਡੀਡੇਟ ਇਸ ਵਿੱਚੋਂ ਸਿਲੈਕਟ ਕੀਤੇ ਜਾਣਗੇ।
ਠੀਕ ਹੈ।
ਤੇ ਜਿਨ੍ਹਾਂ ਨੂੰ 5-500 ਰੁਪਏ ਦਾ ਪੈਟਰੋਲ ਬਿਲਕੁਲ ਫ੍ਰੀ ਦਿੱਤਾ ਜਾਊ।
ਦੋਵਾਂ ਨੂੰ?
ਹਾਂਜੀ।
ਉਹਨਾਂ ਨੂੰ ਕੂਪਨ ਦੇਣਗੇ, ਟੋਕਨ ਦੇਣਗੇ ਦੋਵਾਂ ਨੂੰ?
ਹਾਂਜੀ।
ਠੀਕ ਹੈ।
ਉਹਨਾਂ ਨੂੰ ਪੰਪ ਬੰਨੀਓਂ ਟੋਕਨ ਦਿੱਤੇ ਜਾਣਗੇ।
ਠੀਕ
ਜੋ ਸਿਲੈਕਟ ਹੋਣਗੇ ਤੇ ਉਹਨਾਂ ਨੂੰ 5-500 ਰੁਪਏ ਦਾ ਪੈਟਰੋਲ ਬਿਲਕੁਲ ਫ੍ਰੀ ਦਿੱਤਾ ਜਾਊਗਾ।
ਠੀਕ ਹੈ।
ਤੇ ਬਾਈ ਜੀ, ਇਸ 'ਚ ਆਪਾਂ ਤਕਰੀਬਨ 7 ਨਵੰਬਰ 2024 ਤਾਈਂ ਪਾਰਟਿਸਿਪੇਟ ਕਰ ਸਕਦੇ ਹਾਂ।
ਠੀਕ ਹੈ ਜੀ।
ਤੇ ਜੋ ਵੀਕਲੀ ਇਨਾਮ ਨਿਕਲਣੇ ਆ ਛੋਟੇ, ਇਹ 22 ਅਕਤੂਬਰ 2024 ਤਾਈਂ ਨਿਕਲ ਜਾਣੇ।
ਠੀਕ ਹੈ।
ਤੇ ਜੋ ਉੱਪਰਲੇ ਇਨਾਮ ਨੇ ਵੱਡੇ, ਥਾਰ, ਇਹ ਗੱਡੀ, ਮੋਟਰਸਾਈਕਲ, ਇਹਨਾਂ ਦੀ ਹਜੇ ਡੇਟ ਅਨਾਉਂਸ ਕੰਪਨੀ ਬਾਅਦ ਚ ਕਰੂਗੀ।
ਠੀਕ ਹੈ। ਠੀਕ ਹੈ, ਜਿਹੜੇ ਵੀਕਲੀ ਇਨਾਮ ਆ ਉਹ 6 ਨਿਕਲਣਗੇ?
ਹਾਂਜੀ।
6 ਹਫ਼ਤੇ?
ਹਾਂਜੀ, 6 ਹਫ਼ਤੇ, ਤਕਰੀਬਨ 42 ਦਿਨ ਉਹ ਇਨਾਮ ਨਿਕਲ ਹੀ ਜਾਣੇ।
ਠੀਕ ਹੈ।
ਤੇ ਬਾਕੀ ਦੂਸਰਾ ਜੋ ਆਪਾਂ ਵੀਕਲੀ ਕੂਪਨ ਦੱਸੇ ਸੀ, ਠੀਕ ਹੈ, ਵੀ ਦੋ ਬੰਦਿਆਂ ਨੂੰ ਤਕਰੀਬਨ 5-500 ਦਾ ਵਾਊਚਰ ਮਿਲਣਾ ਹੈ।
ਠੀਕ ਹੈ। ਠੀਕ
ਤੇ ਉਸ ਵਿੱਚ ਉਹ 5-500 ਰੁਪਏ ਦਾ ਤੇਲ ਆਪਣੇ ਸਾਧਨ ਵਿੱਚ ਪਵਾ ਸਕਦੇ, ਫ੍ਰੀ ਆਫ ਕਾਸਟ।
ਠੀਕ ਹੈ ਜੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।